ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਧਰਮਕੋਟ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਆ। ਬਾਰਡਰ ਦੇ ਬਿਲਕੁਲ ਕੰਢੇ ਤੇ ਹੀ ਆ, ਜਿਹੜਾ ਰਾਵੀ ਦਰਿਆ ਦੇ ਬਿਲਕੁਲ ਨਾਲ ਹੀ ਪਿੰਡ ਆ। ਇੱਥੋਂ ਤਕਰੀਬਨ ਕੋਈ ਅੱਧਾ ਕਿਲੋਮੀਟਰ ਹੀ ਆ, ਰਾਵੀ ਦਰਿਆ ਬਿਲਕੁਲ ਨਾਲ ਹੀ ਆ। ਤੇ ਪਹਿਲੀ ਵੀਡੀਓ ਆਪਣੀ ਇਸ ਘਰ ਦੇ ਵਿੱਚੋਂ, ਤੇ ਅੱਜ ਤੁਹਾਨੂੰ ਟੋਟਲ ਦੋ ਗਾਵਾਂ ਦਿਖਾਉਣੀਆਂ ਤੇ ਦੋਵੇਂ ਸੂਈਆਂ ਵਾ ਤੇ ਦੋਵਾਂ ਮਗਰ ਹੀ ਚੰਗੀਆਂ ਵੱਛੀਆਂ ਵਾ। ਵੱਛੀਆਂ ਤੁਹਾਨੂੰ ਇੱਕ ਵਾਰੀ ਦਿਖਾ ਦਈਏ, ਕਮਾਲ ਦੀਆਂ ਵੱਛੀਆਂ ਵਾ ਦੋਵਾਂ ਮਗਰ ਹੀ। ਆਹ ਵੱਡੀ ਗਾਂ ਦੀ ਵੱਛੀ ਆ ਤੇ ਆਹ ਦੂਸਰੀ ਗਾਂ ਦੀ ਜਰਸੀ ਵੱਛੀ ਆ ਜਿਹੜੀ। ਵੱਛੀਆਂ ਵੀ ਮਗਰ ਚੰਗੀਆਂ ਸਾਂਭਣ ਵਾਲੀਆਂ ਵਾ ਤੇ ਦੋਵੇਂ ਸੂਈਆਂ ਸਵਾਈਆਂ ਵਾ। ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ, ਤਸੱਲੀ ਕਰਕੇ ਤੇ ਵੇਖ ਚਾਖ ਕੇ ਪਸ਼ੂ ਖਰੀਦੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਹਰਪ੍ਰੀਤ ਜੀ। ਹੋਰ ਸੁਣਾਓ, ਕੀ ਹਾਲ ਚਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਠੀਕ ਠਾਕ ਜੀ?
ਸਭ ਠੀਕ ਠਾਕ ਜੀ। ਚਲੋ, ਚਲੋ, ਨਾਮ ਦੱਸ
ਦਿਓ। ਵੀ ਤੁਹਾਡਾ ਜਿਹੜਾ ਚੈਨਲ ਚੱਲ ਰਿਹਾ, ਬਹੁਤ ਵਧੀਆ ਚੱਲ ਰਿਹਾ ਏ।
ਹਾਂਜੀ, ਹਾਂਜੀ।
ਤੇ ਅੱਜ ਸਾਡੇ ਕੋਲ ਤੇ ਤੁਸੀਂ ਪਹਿਲੀ ਵਾਰੀ ਆਏ ਹੋ।
ਹਾਂਜੀ, ਹਾਂਜੀ।
ਤੇ ਅਸੀਂ ਕਿਹਾ ਵੀ ਅਸੀਂ ਵੀ ਤੁਹਾਡੇ ਚੈਨਲ ਨੂੰ ਜਰਾ ਇਹ ਕੋਈ ਹੋਰ ਵਧੀਆ ਹੁੰਗਾਰਾ ਦਈਏ।
ਨਹੀਂ ਚਲੋ, ਤੁਹਾਡੇ ਵਰਗੇ ਵੀਰਾਂ ਭਰਾਵਾਂ ਦੇ ਸਾਥ ਨਾਲ ਹੀ ਅਸੀਂ ਵੀ।
ਹਾਂਜੀ।
ਠੀਕ, ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਮੇਰਾ ਡਾਕਟਰ ਸਰਵਣ ਸਿੰਘ ਆ।
ਹਾਂਜੀ।
ਪਿੰਡ ਧਰਮਕੋਟ ਪੱਤਣ ਹੈ।
ਹਾਂਜੀ।
ਤੇ ਜ਼ਿਲ੍ਹਾ ਗੁਰਦਾਸਪੁਰ ਹੈ।
ਠੀਕ ਹੈ ਜੀ। ਤੇ ਜਿਹੜਾ ਵਾ ਰਮਦਾਸ ਤੋਂ ਡੇਰੇ ਨੂੰ ਰੋਡ ਜਾਂਦਾ, ਉਹ ਰੋਡ ਦੇ ਉੱਪਰ ਹੀ ਆ, ਹਨਾ?
ਰੋਡ ਦੇ ਉੱਪਰ ਹੈ।
ਠੀਕ ਹੈ, ਤੇ ਇੱਥੋਂ ਰਾਵੀ ਦਰਿਆ ਬਿਲਕੁਲ ਨਾਲ ਹੀ ਆ, ਹਨਾ?
ਫੋਨ ਨੰਬਰ ਮੇਰਾ ਹੈਗਾ 9814459332।
ਠੀਕ ਹੈ ਜੀ। ਤੇ ਵਪਾਰ ਦਾ ਹੀ ਕੰਮ ਫਿਰ ਆਪਣਾ?
ਹਾਂਜੀ, ਵਪਾਰ ਦਾ ਕੰਮ ਹੈ, ਪਰ ਐਡਾ ਵੱਡਾ ਨਹੀਂ ਅਸੀਂ ਰੱਖਿਆ, ਛੋਟਾ ਜਿਹਾ ਰੱਖਿਆ, ਦੋ ਤਿੰਨ ਡੰਗਰ ਲਿਆਈ ਦੇ ਨੇ।
ਅੱਛਾ।
ਨਾਲ ਮੇਰੇ ਕੋਲ RMP doctor ਹੈ, ਦੁਕਾਨ ਹੈ।
ਅੱਛਾ, ਅੱਛਾ।
ਜ਼ਿਆਦਾਤਰ ਮੈਂ ਦੁਕਾਨ ਤੇ ਹੁੰਨਾ ਵਾਂ।
ਠੀਕ ਹੈ।
ਤੇ ਨਾਲ ਦੇ ਨਾਲ ਇਹ ਵੀ ਜਿਹੜਾ ਸ਼ੌਂਕ ਹੈ ਵੀ ਕਰ ਲਈਦਾ।
ਮਤਲਬ ਇੱਕ ਦੋ ਲਿਆਉਣੀਆਂ ਪਰ ਸਾਫ਼ ਲਿਆਉਣੀਆਂ।
ਹਾਂਜੀ, ਹਾਂਜੀ, ਲਿਆਉਣੀਆਂ ਸਾਫ਼ ਨੇ।
ਠੀਕ ਹੈ, ਸੋਹਣੀਆਂ ਗਾਵਾਂ ਲਿਆਉਣੀਆਂ।
ਸਾਫ਼ ਨੇ, ਚੰਗੇ ਥਣ ਵਾਲੀ ਗਾਂ ਲਿਆਉਣੀ ਹੈ, ਛੋਟੇ ਨਹੀਂ ਥਣ ਵਾਲੀ ਲੈਣੀ।
ਠੀਕ ਹੈ ਜੀ।
ਜਿਹਦੀ ਚੁਆਈ ਵਧੀਆ ਹੋਵੇ।
ਇੱਕ ਵਾਰੀ ਇਹਦਾ ਹਵਾਨਾ ਤੁਸੀਂ ਦੇਖ ਸਕਦੇ ਜੇ ਲਾਗੇ ਤੋਂ, ਤੇ ਥਣ ਇੱਕ ਵਾਰੀ ਇਹਦੇ ਦੇਖ ਸਕਦੇ, ਬਿਲਕੁਲ ਹੱਥ ਦੀ ਚਵਾਈ ਵਾਲਾ ਵੀ ਥਣ ਆ ਤੇ ਮਸ਼ੀਨ ਦੀ ਚਵਾਈ ਵਾਲਾ ਵੀ ਥਣ ਆ। ਤੇ ਮਿਲਕ ਵੇਨ ਜਿਹੜੀਆਂ ਪਾਈਪਾਂ ਹੀ ਲੱਗੀਆਂ ਵਾ, ਤੇ ਕੱਦ ਕਾਠ ਵੀ ਚੰਗਾ ਆ। ਕਿੰਨੇ ਦਿਨਾਂ ਦੀ ਵੀਰ ਜੀ ਸੂਈ ਜੇ ਇਹ ਵਾਲੀ?
ਇਹਨੂੰ ਅੱਜ 4 ਦਿਨ ਹੋ ਗਏ ਸੂਈ ਨੂੰ।
4 ਦਿਨ ਹੋ ਗਏ ਸੂਈ ਨੂੰ।
ਹਾਂਜੀ।
ਤੇ ਮਗਰ ਵੱਛੀ ਵੀ ਪੂਰੀ ਕਮਾਲ ਦੀ।
ਵੱਛੀ ਆ, ਬਹੁਤ ਬਰੀਡ ਦੀ ਵੱਛੀ ਆ ਨਾਲ ਹੀ।
ਠੀਕ ਆ।
ਤੇ ਜਿਹੜਾ ਬੌਲਾ ਹੀ ਇਸ ਵੇਲੇ ਜਿਹੜੀ ਆ, ਇਹ ਸਟਾਰਟਿੰਗ ਜਿਹੜੀ ਆ, ਇਹ 22-23 ਲੀਟਰ ਤੋਂ ਆ।
ਹਾਂਜੀ।
ਪਰ ਅੱਜ ਇਹਦੇ ਥੱਲੇ ਜਿਹੜਾ ਬੌਲਾ ਹੈ, ਉਹ ਮੰਨ ਕੇ ਚੱਲੀਏ ਵੀ 26 ਲੀਟਰ ਆ।
ਅੱਛਾ, ਹੁਣ 26 ਲੀਟਰ ਤਿਆਰ ਹੋ ਗਿਆ।
ਤਿਆਰ ਹੈ।
ਕਿੰਨਾ ਕਰ ਜੂਗੀ ਦੁੱਧ?
ਇਹ ਦੁੱਧ ਜਿਹੜਾ ਇਹ ਮਾਲਕਾਂ ਨੇ ਜਿਹੜਾ ਦੱਸਿਆ, ਉਹਨਾਂ ਨੇ ਕਿਹਾ ਵੀ 35 ਤੋਂ 40 ਲੀਟਰ ਕਰ ਜੂਗੀ।
ਅੱਛਾ।
ਹਾਂਜੀ।
ਸੂਆ ਕਿੰਨਵਾਂ ਸੂਈ ਆ?
ਸੂਆ ਇਹ ਅਸੀਂ ਤੇ ਦੂਜਾ ਸੂਆ ਹੀ ਘਰ ਵਾਲੇ ਕਰੀ ਜਾਂਦੇ ਨੇ, ਪਰ ਅਸੀਂ ਤੀਜਾ ਹੀ ਮੰਨਦੇ ਹਾਂ।
ਅੱਛਾ, ਠੀਕ ਹੈ, ਦੂਜਾ ਹੋ ਸਕਦੀ, ਤੀਜਾ ਵੀ ਹੋ ਸਕਦੀ ਹੈ ਨਾ। ਤੀਜਾ ਮੰਨ ਕੇ ਜਿਹੜਾ ਵਾ ਆਪਾਂ ਚੱਲੀਏ।
ਬਿਲਕੁਲ, ਬਿਲਕੁਲ।
ਠੀਕ ਆ, ਤੇ 35 ਤੋਂ 40 ਦੇ ਵਿੱਚ ਦੁੱਧ ਜਿਹੜਾ ਇਹ ਕਰ ਜੂਗੀ। ਤੇ ਮਗਰ ਵੱਛੀ ਪੂਰੀ ਕਮਾਲ ਦੀ। ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਇਹ ਹਰਪ੍ਰੀਤ ਜੀ, ਇਹਨੂੰ ਮਸ਼ੀਨ ਨਾਲ ਚੋ ਲਓ, ਇਹਨੂੰ ਹੱਥ ਨਾਲ ਚਵਾਈ
ਭਾਵੇਂ ਮਸ਼ੀਨ ਨਾਲ ਚਵਾਈ ਕਰ ਲਓ ਤੇ ਭਾਵੇਂ ਹੱਥ ਨਾਲ ਚਵਾਈ ਕਰ ਲਓ। 26 ਲੀਟਰ ਬੋਲਾ ਹੀ ਆ ਜਿਹੜਾ ਇਹਦੇ ਕੋਲ ਤਿਆਰ। ਲੈ ਆਇਓ, ਪੂਰੀ ਅੱਗੇ ਘੁਮਾ ਲਿਆ।
ਆਜੋ, ਲੈ ਆਓ ਜੀ।
ਚੋਣ ਚ 8-10 ਸਾਲ ਦਾ ਬੱਚਾ ਵੀ ਧਾਰ ਕੱਢ ਸਕਦਾ।
ਠੀਕ ਹੈ ਜੀ।
ਔਰ ਦੋਨਾਂ ਪਾਸੇ ਬਹਿ ਕੇ ਵੀ ਬੇਸ਼ੱਕ ਚਵਾਈ ਇਹਦੀ ਕਰ ਲਓ ਕੋਈ।
ਤੇ ਬਾਕੀ ਕਮਾਲ ਦੀ ਗੱਲ ਇਹ ਆ, ਆਪ ਵੀ ਗਾਵਾਂ ਚੰਗੀਆਂ ਤੇ ਮਗਰ ਵੱਛੀਆਂ ਵੀ ਦੋਵਾਂ ਦੇ ਮਗਰ ਹੀ ਚੰਗੇ ਟੀਕੇ ਦੀਆਂ।
ABS ਹਲਕਦੀ ਆ ਵੱਛੀ।
ਵੀਰ ਜੀ ਹੁਣਾਂ ਨੇ ਹੁਣੇ ਦੱਸਿਆ ਵੀ ABS ਤੇ ਹਲਕ ਦੀ ਵੱਛੀ ਆ ਮਗਰ। ਬਾਕੀ ਜਿਹੜਾ ਵਾ ਪ੍ਰੋਪਰ ਡਿਟੇਲ ਤੁਸੀਂ ਚਲੋ ਫੋਨ ਤੇ ਪੁੱਛ ਸਕਦੇ ਜੇ, ਬਾਕੀ ਵੀਰ ਜੀ ਹੁਣਾਂ ਨੇ ਲਿਖੇ ਸਾਰੇ ਇਹਨਾਂ ਦੇ।
ਬਾਕੀ ਹਰਪ੍ਰੀਤ ਜੀ, ਠੰਡੀ ਆ, ਜਿੱਦਾਂ ਮਰਜ਼ੀ ਬਹਿ ਕੇ ਚੋ ਲਓ।
ਠੀਕ ਹੈ ਜੀ।
ਹਾਂਜੀ, ਕੋਈ ਇਹੋ ਜਿਹੀ ਗੱਲ ਨਹੀਂ, ਵੰਗਾ ਪਾਉਣਾ ਪਾ ਸਕਦੇ ਆ, ਨਹੀਂ ਪਾਉਣਾ ਤਾਂ ਵੀ ਕੋਈ ਗੱਲ ਨਹੀਂ।
ਠੀਕ ਹੈ ਜੀ।
ਹਾਂਜੀ।
ਤੇ ਮੁੱਲ ਫਿਰ ਇਹਦਾ?
ਮੁੱਲ ਹਰਪ੍ਰੀਤ ਜੀ ਇਹਦਾ ਜਿਹੜਾ ਇਹ ਅਸੀਂ ਫੋਨ ਤੇ ਹੀ ਕਰਾਂਗੇ, ਜਿਹੜਾ ਕੋਈ ਭਰਾ ਫੋਨ ਲਾਵੇਗਾ ਉਹਦਾ ਮਾਨ ਵੀ ਹੋਵੇਗਾ ਪੂਰਾ।
ਅੱਛਾ, ਠੀਕ ਆ।
ਤੇ ਗਾਈ ਦਾ ਜਿਹੜਾ ਸਾਡੀ ਫੁੱਲ ਗਰੰਟੀ ਹੋਊਗੀ ਚੋਣ ਚਵਾਨ ਦੀ, ਕੋਈ ਧਾਰ ਦਾ ਭੂਰ ਛੱਟਾ ਹੋਵੇ ਕਿਰਾਏ ਸਮੇਤ ਸਾਡੇ ਕੋਲ ਵਾਪਸ ਭੇਜ ਸਕਦਾ ਹੈ।
ਹਾਂਜੀ, ਠੀਕ। ਚਲੋ ਇੱਥੋਂ ਹੀ ਤਸੱਲੀ ਕਰਕੇ ਖੜੇ, ਸਾਹ ਵਾਲੀਆਂ ਚੀਜ਼ਾਂ ਵਾ ਹਨਾ।
ਹਾਂਜੀ, ਚਲੋ ਕੋਈ ਆਨਲਾਈਨ ਹੁੰਦਾ, ਕੋਈ ਦੂਰ ਦਾ ਹੁੰਦਾ ਵੀਰ ਭਰਾ, ਤੇ ਉਹ ਸਾਡੀ ਗਰੰਟੀ ਹੈ।
ਠੀਕ ਆ। ਤੇ ਬਾਕੀ ਇਹ ਆ ਵੀ ਪਹਿਲੀ ਵੀਡੀਓ ਵਾ, ਕੋਈ ਗਾਂ ਦੇ ਹਿਸਾਬ ਨਾਲ ਮੁੱਲ ਲਾਵੇ ਤੇ ਉਸ ਹਿਸਾਬ ਨਾਲ ਤੁਸੀਂ ਵੀ ਦੇ ਦੋਗੇ ਹਨਾ।
ਹਾਂਜੀ ਬਿਲਕੁਲ ਜੀ ਬਿਲਕੁਲ, ਮੁੱਲ ਜਿਹੜਾ ਇਹਦਾ ਫੋਨ ਤੇ ਕਰਾਂਗੇ।
ਠੀਕ ਆ। ਹਾਂ, ਤੇ ਬਾਕੀ ਉਸ ਤਰ੍ਹਾਂ ਕੱਦ ਕਾਠ ਪੱਖੋਂ ਵੀ ਚੰਗੀ ਆ, ਨਿੱਗਰ ਆ ਪੂਰੀ ਗਾਂ ਜਿਹੜੀ ਆ, ਥੱਲਿਓਂ ਵੀ ਚੰਗੀ ਭਰੀ ਆ ਤੇ ਕੱਦ ਕਾਠ ਪੱਖੋਂ ਵੀ ਚੰਗੀ ਆ। ਇੱਕ ਵਾਰੀ ਵੱਛੀ ਆ, ਵੱਛੀ ਇੱਕ ਵਾਰੀ ਠਾ ਕੇ ਵਿਖਾਇਓ ਇਹਦੀ ਇੱਕ ਵਾਰੀ।
ਇਹ ਹਰਪ੍ਰੀਤ ਜੀ 20,000 ਦੀ ਤੇ ਮਗਰ ਇਹਦੇ ਵੱਛੀ ਆ ਹੁਣੇ ਹੀ।
ਆਹ ਦੇਖ ਸਕਦੇ, ਆਹ ਦੇਖ ਸਕਦੇ ਜੀ, ਚੰਗੇ ਟੀਕੇ ਦੀ ਵੱਛੀ।
ਜੇ ਕੋਈ ਗਾਂ ਖੜਨੀ ਚਾਹਵੇ ਤੇ ਉਤਰਾ ਚੋ ਕੇ ਲੈ ਜੇ, 20,000 ਚ ਅਸੀਂ ਵੱਛੀ ਵੀ ਕੱਟ ਲਵਾਂਗੇ।
ਅੱਛਾ, ਵੱਛੀ ਵੱਖਰੀ ਕੱਟ ਲੋਗੇ।
ਹਾਂਜੀ ਬਿਲਕੁਲ।
ਠੀਕ ਆ ਜੀ।
ਹਾਂਜੀ,
ਆਹ ਦੇਖ ਸਕਦੇ ਜੀ। ਬਾਕੀ ਇਹ ਆ ਵੀ ਚਲੋ ਜਿਹਨੇ ਗਾਂ ਬਰੀਡ ਤਿਆਰ ਕਰਨੀ ਆ, ਇਹੋ ਜਿਹੀਆਂ ਵੱਛੀਆਂ ਜਿਹੜੀਆਂ ਵਾ ਮੁੱਲ ਘੱਟ ਮਿਲਦੀਆਂ ਵਾ। ਬਾਅਦ 'ਚ ਜੇ ਕਿਸੇ ਨੇ ਗਾਂ ਵੀ ਤਿਆਰ ਕਰਨੀ ਹੈ ਤੇ ਵੱਛੀ ਵੀ ਨਾਲ ਜ਼ਰੂਰ ਤਿਆਰ ਕਰੇ। ਤੇ ਆ ਦੂਸਰੀ ਗਾਂ ਦੀ ਵੀ ਜਰਸੀ ਵੱਛੀ ਹੈ, ਤਾਜ਼ਾ ਹੀ ਆ ਬੱਚਾ ਇਹਦਾ ਵੀ, ਜਿਹੜਾ ਤਾਜ਼ਾ ਹੀ ਨਾੜੂ ਜਿਹੜਾ ਨਾਲ ਹੀ ਆ, ਉਹਦਾ ਵੀ ਤਾਜ਼ਾ ਨਾੜੂ ਨਾਲ ਹੀ ਆ।
ਕੱਲ ਸੂਈ ਆ ਹਰਪ੍ਰੀਤ ਜੀ, ਇਹ ਕੱਲ ਸਵੇਰੇ ਸੂਈ ਆ।
ਅੱਛਾ, ਇਹ ਕੱਲ ਸੂਈ ਆ। ਦੇਖ ਸਕਦੇ ਥਣ ਤੇ ਪੂਰਾ ਕਮਾਲ ਦਾ ਵਾ, ਚੰਗੇ ਗੈਪ ਤੇ ਥਣ ਆ ਤੇ ਬਿਲਕੁਲ ਹੱਥ ਦੀ ਚਵਾਈ ਵਾਲਾ ਥਣ।
ਇੱਕ ਨੰਬਰ ਧਾਰ ਇਹਦੀ ਵੀ, ਪੋਲੀ ਧਾਰ, ਵੰਗਾ ਪਾਉਣਾ ਪਾ ਲਈਏ, ਨਹੀਂ ਪਾਉਣਾ ਤਾਂ ਵੀ ਕੋਈ।
ਕਿੰਨੇ ਚਿਰ ਕੱਲ ਦੀ ਸੂਈ ਜੇ?
ਕੱਲ ਦੀ ਸੂਈ ਆ ਜੀ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਦੁੱਧ ਹੁਣ ਜਿਹੜਾ ਬੋਲਾ ਉਹ ਇਸ ਵੇਲੇ 12 ਕੁ ਲੀਟਰ ਹੈ, ਪਰ 16-17 ਦੀ ਜਿਹੜੀ ਆਪਾਂ ਗਰੰਟੀ ਦੇਵਾਂਗੇ ਕਿ ਇੰਨਾ ਦੁੱਧ ਇਹ ਕਰ ਜਾਵੇ।
ਅੱਛਾ, ਠੀਕ ਆ।
ਔਰ ਗਰਮੀਆਂ 'ਚ ਚੋਣ ਵਾਲੀ ਗਾਂ ਆ, ਮਈਆਂ ਨਾਲੋਂ ਵੀ ਵਧੀਆ, ਇੱਕ ਨੰਬਰ।
ਹਾਂਜੀ ਹਾਂਜੀ, ਠੀਕ ਆ ਜੀ। ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਆ ਜਾ ਵੀ ਕਰਮਾਂ ਵਾਲੀ,
16 ਕੁ ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਵੀ ਕਰੀ ਜਾਊਗੀ।
ਆ ਜਾ ਆ ਜਾ ਆ ਜਾ
ਬਾਕੀ ਤਾਜ਼ੀ ਸੂਈ ਆ, ਥਣ ਬੜਾ ਕਮਾਲ ਦਾ ਜਿਹੜਾ ਇਹਦੇ ਕੋਲ।
ਆ ਜਾ ਆ ਜਾ ਆ ਜਾ।
ਤਾਂ ਦੂਸਰੇ ਪਾਸੇ ਤੇ ਵੀ ਥਣ ਇਹਦੇ ਦੇਖ ਸਕਦੇ ਜੀ ਇੱਕ ਵਾਰੀ ਲਾਗੇ ਤੋਂ। ਤੇ ਇਹਦਾ ਮੁੱਲ ਫਿਰ ਜਾਇਜ਼ ਜਿਹਾ ਕਿੰਨਾ ਕੁ ਰੱਖਣਾ ਜੀ?
ਹਰਪ੍ਰੀਤ ਜੀ, ਇਹਦਾ ਮੁੱਲ ਜਿਹੜਾ ਵਾ ਉਹਨਾਂ ਨਾਲ ਤੇ ਨਹੀਂ ਹੁਣ ਮਿਲਣਾ ਏ।
ਹਾਂਜੀ, ਚਲੋ ਉਹਦੇ ਫਿਰ ਫਰਕ ਪੈਣਾ ਹੀ।
ਇਹਦਾ ਜਿਹੜਾ ਮੁੱਲ ਤੇ ਹੈਗਾ ਵਾ 60,000, ਪਰ ਆਪਾਂ 52,000 ਦੀ ਹਾਂ ਨਾ ਹਾਂਜੀ, ਦੇ ਦੇਣੀ ਆ।
60,000। ਜਿਹੜੀ ਦੇ ਦੇਣੀ ਹੈ। ਚਲੋ ਥੋੜੀ ਬਹੁਤ ਛੋਟ ਦੇ ਮੌਕੇ ਤੇ ਹੋਈ ਜੀ।
ਆਏ ਤਾਂ ਚਲੋ ਮਾਨਤਾਨ ਵੀ ਹੋ ਜਾਊਗਾ।
ਠੀਕ ਹੈ, ਕੋਈ ਫੋਨ ਲਾਵੇ ਇੱਕ ਵਾਰੀ, ਹਨਾ?
ਹਾਂਜੀ, ਕੋਈ ਫੋਨ ਲਾਵੇ।
ਠੀਕ ਹੈ, ਤੇ ਹੋਰ ਕੁਝ ਕਹਿਣਾ ਫਿਰ?
ਹਾਂਜੀ, ਬਸ ਹਰਪ੍ਰੀਤ ਜੀ, ਤੁਹਾਡੀ ਬੜੀ ਮਿਹਰਬਾਨੀ ਆ ਜਿਹੜਾ ਤੁਸੀਂ ਅੱਜ ਸਾਡੇ ਕੋਲ ਪਹਿਲੀ ਵਾਰੀ ਤੇ ਬਹੁਤ ਵਧੀਆ, ਕੋਈ ਤਸੱਲੀ ਕਰਕੇ ਖੜੇ।
ਬਾਕੀ ਤਾਂ ਹਾਂਜੀ ਠੀਕ ਹੈ ਜੀ। ਬਾਕੀ ਚਲੋ ਤਸੱਲੀ ਕੋਈ ਕਰਕੇ ਖੜੇ ਹਨਾ, ਆਪਣੇ ਵੇਖ ਚਾਖ ਕੇ ਪਸੰਦ ਕਰਕੇ ਖੜੇ ਹਨਾ।
ਬਿਲਕੁਲ ਬਿਲਕੁਲ।
ਠੀਕ ਹੈ ਜੀ।
ਹਾਂਜੀ, ਚੋਣ ਚਵਾਣ ਦੀ ਸਾਡੀ ਗਰੰਟੀ ਆ, ਕੋਈ ਥਣਾਂ ਦੀ ਭੂਰ ਛੱਟਾ ਕੁਛ ਹੋਵੇ ਉਹ ਅਸੀਂ ਜ਼ਿੰਮੇਵਾਰ ਹਾਂ ਦੋਨਾਂ ਦੀ, ਕਿਉਂਕਿ ਅਸੀਂ ਤਾਂ ਹੁਣ ਚੋਈਆਂ ਨਹੀਂ।
ਤੇ ਬਾਕੀ ਆ ਦੋਵੇਂ ਗਾਵਾਂ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਜੀ।
ਬਾਕੀ ਚਲੋ ਜੋ ਵੀ ਆਪਣਾ ਇੱਥੇ ਆਓ, ਵੇਖ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।